ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਨੀ ਆ। ਤੁਸੀਂ ਸਿਵਲੀਅਨ ਹੋ, ਨੌਕਰੀ ਕਰ ਰਹੇ ਹੋ, ਸਟੇਟ ਗਵਰਨਮੈਂਟ 'ਚ ਕਰ ਰਹੇ ਹੋ, ਸੈਂਟਰ ਗਵਰਨਮੈਂਟ ਦੀ ਜੌਬ ਕਰ ਰਹੇ ਹੋ, ਬਿਜ਼ਨਸ ਕਰ ਰਹੇ ਹੋ, ਮਜ਼ਦੂਰ ਹੋ, ਕੋਈ ਵੀ ਕੰਮ ਕਰਦੇ ਹੋ, ਆਪਣਾ ਸਾਰਿਆਂ ਦਾ ਜਿਹੜਾ bank ਅਕਾਊਂਟ ਹੈ ਉਹ ਤਾਂ ਹੁੰਦਾ ਹੀ ਆ। ਤਾਂ ਆਪਾਂ ਤਕਰੀਬਨ ਅੱਜ ਕੱਲ ਜ਼ਮਾਨੇ ਦੇ ਵਿੱਚ ਹਰ ਕਿਸੇ ਨੂੰ ਆਪਣੇ ਕੰਮਕਾਰ ਵਾਸਤੇ, ਆਪਣੇ ਬੱਚਿਆਂ ਦੀ ਸ਼ਾਦੀ ਵਾਸਤੇ, ਬੱਚਿਆਂ ਨੂੰ ਪੜ੍ਹਾਈ ਦੇ ਖਰਚੇ ਵਾਸਤੇ, ਮਕਾਨ ਬਣਾਉਣ ਵਾਸਤੇ Loan ਦੀ ਲੋੜ ਪੈਂਦੀ ਆ, ਕਰਜ਼ੇ ਦੀ ਲੋੜ ਪੈਂਦੀ ਆ। ਸੋ ਬਹੁਤ ਸਾਰੇ ਲੋਕ ਪ੍ਰਾਈਵੇਟ ਫਾਈਨੈਂਸ ਕੰਪਨੀਆਂ ਤੋਂ Loan ਕਰਾਉਂਦੇ ਨੇ, ਬਹੁਤ ਸਾਰੇ ਬੈਂਕਾਂ ਤੋਂ ਕਰਾਉਂਦੇ ਨੇ, ਬਹੁਤ ਸਾਰੇ ਜਿੱਥੇ ਉਹਨਾਂ ਦੀ ਤਨਖਾਹ ਆਉਂਦੀ ਆ ਜਾਂ ਪੈਨਸ਼ਨ ਆਉਂਦੀ ਆ ਉੱਥੋਂ Loan ਕਰਾਉਂਦੇ ਨੇ। ਸੋ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਕਿ ਜਦੋਂ ਤੁਸੀਂ Loan ਕਰਾਉਂਦੇ ਹੋ ਕਿਸੇ ਵੀ bank ਤੋਂ, ਜਾਂ ਤੁਸੀਂ Loan ਲੈਂਦੇ ਹੋ ਜਾਂ ਤੁਸੀਂ ਲਿਮਟ ਬਣਾਉਂਦੇ ਹੋ ਆਪਣੀ ਜ਼ਮੀਨ ਤੇ ਕਿਸੇ ਵੀ ਕੰਮਕਾਰ ਵਾਸਤੇ, ਸਰਕਾਰੀ Loan ਸਕੀਮ ਦੇ ਤਹਿਤ ਲੈਂਦੇ ਹੋ ਜਾਂ ਪ੍ਰਾਈਵੇਟ ਲੈਂਦੇ ਹੋ, ਕਿਸੇ ਵੀ ਕੰਪਨੀ ਜਾਂ bank ਤੋਂ ਲੈਂਦੇ ਹੋ, ਤਾਂ Loan ਕਰਨ ਵੇਲੇ Loan ਵਾਲਾ ਮੈਨੇਜਰ ਆ ਜਿਹੜਾ ਤੁਹਾਡੀ ਇੱਕ ਬੀਮਾ ਪਾਲਿਸੀ ਕਰਦਾ। ਉਹ ਬੀਮਾ ਪਾਲਿਸੀ, ਉਹਦਾ ਮੁੱਖ ਮੰਤਵ ਇਹ ਹੁੰਦਾ ਕਿ ਜਿੰਨੇ ਦਾ ਤੁਸੀਂ ਅਮਾਉਂਟ ਦਾ Loan ਕਰਾਇਆ, ਕਿਸੇ ਨੇ ਮੰਨ ਲਓ 10 ਲੱਖ ਦਾ Loan ਕਰਾਇਆ, 5 ਸਾਲਾਂ ਵਿੱਚ ਵਾਪਸ ਕਰਨਾ। ਹੁਣ ਉਹਦੀ ਜਿਹਦੇ ਵਿੱਚ ਉਸ Loan ਦੇ ਨਾਲ ਜਿਹੜੀ ਬੀਮਾ ਪਾਲਿਸੀ ਕੀਤੀ ਜਾਂਦੀ ਹੈ, ਉਹਦਾ ਮਤਲਬ ਇਹ ਹੁੰਦਾ ਕਿ ਜਿਹੜੇ ਬੰਦੇ ਨੇ Loan ਲਿਆ, ਅਗਲੇ 5 ਸਾਲਾਂ ਦੇ ਵਿੱਚ ਜਿੰਨਾ ਚਿਰ ਦੇ ਵਿੱਚ ਉਹਨੇ Loan ਉਤਾਰਨਾ, ਜੇ ਉਹਦੇ ਨਾਲ ਕੋਈ ਦੁਰਘਟਨਾ ਹੋ ਜਾਂਦੀ ਆ, ਚਾਹੇ ਉਹ Loan ਲੈਣ ਤੋਂ 15 ਦਿਨ, 20 ਦਿਨ, ਮਹੀਨਾ, 6 ਮਹੀਨੇ ਬਾਅਦ ਵਿੱਚ ਵੀ ਹੋ ਜਾਏ, ਤਾਂ ਉਹਦਾ ਜਿਹੜਾ ਸਾਰਾ Loan ਦਾ ਜਿਹੜਾ ਪੈਸਾ ਉਹ bank ਵੱਲੋਂ ਚੁਕਾਇਆ ਜਾਏਗਾ। ਉਹਦੇ ਪਰਿਵਾਰ ਨੂੰ ਕੁਝ ਨਹੀਂ ਕਿਹਾ ਜਾਏਗਾ, ਪਰਿਵਾਰ ਤੋਂ ਕੋਈ ਪੈਸਾ ਨਹੀਂ ਲਿਆ ਜਾਏਗਾ। ਇਹ ਹੁੰਦੀ ਹੈ ਤੁਹਾਡੀ ਜਿਹੜੀ Loan ਦੀ ਸੁਰੱਖਿਆ ਵਾਸਤੇ ਪਾਲਿਸੀ ਕੀਤੀ ਜਾਂਦੀ ਹੈ। ਸੋ ਇਹਨੂੰ ਰਿਣ ਰੱਖਿਆ ਪਾਲਿਸੀ ਵੀ ਕਈ ਬੈਂਕਾਂ ਦੇ ਵਿੱਚ ਇਹਦੇ ਅਲੱਗ-ਅਲੱਗ ਨਾਮ ਨੇ ਕਿਹਾ ਜਾਂਦਾ ਹੈ। ਪਰ ਜਿਹੜੇ ਵੀ Loan ਦਿੰਦੇ ਨੇ ਬੈਂਕਾਂ ਵਾਲੇ ਸਟਾਫ, ਉਹ ਆਪਣੇ ਫਾਇਦੇ ਵਾਸਤੇ ਹੋਰ ਪਾਲਿਸੀਆਂ ਕਰ ਦਿੰਦੇ ਨੇ, ਤੇ ਜਿਹੜੇ Loan ਲੈਂਦੇ ਨੇ ਉਹਨਾਂ ਨੂੰ ਇੰਨੀ ਕਾਹਲੀ ਹੁੰਦੀ ਹੈ ਪੈਸਾ ਲੈਣ ਦੀ, ਉਹਨਾਂ ਨੂੰ ਇਹ ਹੁੰਦਾ ਵੀ ਜਿੰਨੇ ਮਰਜ਼ੀ bank ਵਾਲੇ ਕਟਿੰਗ ਕਰ ਲੈਣ, ਜੋ ਮਰਜ਼ੀ ਸਾਡੇ ਕੋਲੋਂ ਪੈਸਾ ਲੈ ਲੈਣ, ਸਾਨੂੰ Loan ਮਿਲਣਾ ਚਾਹੀਦਾ ਬਸ। Loan ਲੈ ਲਓ, Loan ਤੁਹਾਡਾ ਮਿਲ ਜਾਏਗਾ। ਜੋ ਤੁਸੀਂ bank ਵਾਲਿਆਂ ਨੂੰ ਕੁਝ ਦੇਣਾ ਉਹਦੇ ਵਿੱਚੋਂ ਦੇ ਦਿਓ, ਕੋਈ ਹਰਜ ਨਹੀਂ ਇਹਦੇ ਵਿੱਚ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜੋ ਤੁਸੀਂ Loan ਲਿਆ ਉਹ ਤੁਸੀਂ ਵਾਪਸ ਕਰਨਾ। ਪਰਮਾਤਮਾ ਕਰੇ ਤੁਹਾਡੀ ਲੰਮੀ ਉਮਰ ਹੋਵੇ, ਤੁਸੀਂ ਵਾਪਸ ਕਰ ਦਿਓਗੇ। ਪਰ ਜੇ ਤੁਹਾਡੇ ਨਾਲ ਕੋਈ ਅਣਹੋਣੀ ਹੋ ਜਾਵੇ, ਤੁਹਾਡੇ ਪਰਿਵਾਰ ਨੂੰ ਬਿਲਕੁਲ ਨਹੀਂ ਪਤਾ ਕਿ ਤੁਸੀਂ ਜਿਹੜਾ Loan ਲਿਆ ਉਹ 'ਤੇ ਕਿਹੜੀ ਪਾਲਿਸੀ ਕਰਾਈ ਹੈ। ਉਹ ਜਿਹੜੀ ਪਾਲਿਸੀ ਤੁਸੀਂ ਕਰਾਈ ਹੈ ਤੁਹਾਨੂੰ ਵੀ ਨਹੀਂ ਪਤਾ, ਉਹ bank ਵਾਲੇ ਸਟਾਫ ਨੇ, Loan ਦੇਣ ਵਾਲੇ ਮੈਨੇਜਰ ਨੇ ਆਪਣੇ ਹਿਸਾਬ ਨਾਲ, ਆਪਣੇ ਫਾਇਦੇ ਵਾਸਤੇ, ਆਪਣੇ ਟਾਰਗੇਟ ਪੂਰੇ ਕਰਨ ਵਾਸਤੇ, ਆਪਣੀ ਪ੍ਰਮੋਸ਼ਨ ਵਾਸਤੇ, ਆਪਣਾ ਕਮਿਸ਼ਨ ਲੈਣ ਵਾਸਤੇ ਤੁਹਾਡੀ ਪਾਲਿਸੀ ਕਰ ਦਿੱਤੀ ਆ, ਤੁਹਾਨੂੰ ਨੌਲੇਜ ਨਹੀਂ ਆ, ਤਾਂ ਤੁਸੀਂ ਬਹੁਤ ਵੱਡਾ ਧੋਖਾ ਖਾ ਰਹੇ ਹੋ।
ਕਰਾਓ ਜੋ ਤੁਹਾਨੂੰ ਠੀਕ ਲੱਗਦਾ। ਜੇ ਤੁਹਾਨੂੰ ਲੱਗਦਾ ਹੈ ਮੈਂ ਆਪਣੇ Loan ਦੇ ਨਾਲ ਕੋਈ ਸ਼ੇਅਰ ਮਾਰਕੀਟ ਵਾਲੀ ਪਾਲਿਸੀ ਕਰਾਉਣੀ ਹੈ, ਮੈਂ ਹਰ ਮਹੀਨੇ 5-7 ਹਜ਼ਾਰ ਰੁਪਇਆ ਜਾਂ ਸਾਲ ਦਾ 50,000 ਰੁਪਏ ਭਰ ਦਿਆ ਕਰਾਂਗਾ, Loan ਦੀ ਕਿਸ਼ਤ ਵੀ ਭਰ ਦਿਆ ਕਰਾਂਗਾ, ਕੋਈ ਹਰਜ ਨਹੀਂ, ਕਰਾ ਲਓ। ਪਰ ਜੇ ਤੁਹਾਨੂੰ ਲੱਗਦਾ ਕਿ ਮੈਂ ਤਾਂ Loan ਦੀ ਕਿਸ਼ਤ ਭਰਨੀ ਮੈਨੂੰ ਮੁਸ਼ਕਲ ਹੋਣੀ ਹੈ, ਪਤਾ ਨਹੀਂ ਜਿਹੜੇ ਕੰਮ ਵਾਸਤੇ ਮੈਂ Loan ਲਿਆ ਉਹਦੇ ਵਿੱਚ ਕਾਮਯਾਬ ਹੋਵਾਂ ਜਾਂ ਨਾ ਹੋਵਾਂ, ਤੁਸੀਂ ਆਉਣ ਵਾਲੇ ਫਿਊਚਰ ਵਿੱਚ Loan ਦੀ ਕਿਸ਼ਤ ਵੀ ਨਾ ਤਾਰ ਪਾਓ ਤੇ ਉਧਰੋਂ ਤੁਸੀਂ ਪਾਲਿਸੀ ਵੀ ਕਰਾ ਲਓ, ਪਾਲਿਸੀ ਦੀ ਕਿਸ਼ਤ ਵੀ ਨਾ ਤਾਰ ਪਾਓ, ਨਾਲੇ ਤੁਹਾਡਾ ਸਿਬਲ ਖਰਾਬ, ਸਕੋਰ ਖਰਾਬ ਹੋਏਗਾ, ਨਾਲੇ ਤੁਹਾਡੇ ਜਿਹੜੇ ਬੀਮਾ ਪਾਲਿਸੀ ਪੈਸੇ ਜਮ੍ਹਾਂ ਕਰਾਏ ਉਹ ਜਾਣਗੇ, ਨਾਲੇ ਜੇ ਤੁਹਾਡੇ ਨਾਲ ਕੋਈ ਦੁਰਘਟਨਾ ਹੋ ਗਈ ਤਾਂ ਤੁਹਾਡੇ ਪਰਿਵਾਰ ਨੂੰ ਤੁਹਾਡੇ Loan ਦੇ ਪੈਸੇ ਵਾਪਸ ਕਰਨੇ ਪੈਣਗੇ। ਇਹ ਨੁਕਸਾਨ ਤੁਹਾਡਾ ਹੋਣਾ। ਬਸ ਮੈਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਕਿ ਤੁਸੀਂ ਜੇ ਜ਼ਿੰਦਗੀ ਦੇ ਵਿੱਚ ਹੋਮ Loan ਲੈਂਦੇ ਹੋ, ਪਰਸਨਲ Loan ਲੈਂਦੇ ਹੋ, ਐਜੂਕੇਸ਼ਨ Loan ਲੈਂਦੇ ਹੋ, ਆਟੋ Loan ਲੈਂਦੇ ਹੋ, ਬਿਜ਼ਨਸ Loan ਲੈਂਦੇ ਹੋ, ਕਿਸੇ ਵੀ ਤਰ੍ਹਾਂ ਦਾ Loan ਲੈਂਦੇ ਹੋ, ਜੇਕਰ bank ਵਾਲੇ ਜਾਂ ਫਾਈਨੈਂਸ ਕੰਪਨੀ ਵਾਲੇ, Loan ਕਰਨ ਵਾਲੇ ਤੁਹਾਡੀ ਬੀਮਾ ਪਾਲਿਸੀ ਕਰਦੇ ਨੇ, ਤੁਹਾਨੂੰ ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਕਿਹੜੀ ਪਾਲਿਸੀ ਹੈ, ਕਿੰਨਾ ਚਿਰ ਚੱਲੇਗੀ, ਕਿੰਨਾ ਚਿਰ ਮੈਨੂੰ ਉਹਦੇ ਵਿੱਚ ਕਿਸ਼ਤ ਭਰਨੀ ਪਏਗੀ, ਕਿੰਨੀਆਂ ਕਿਸ਼ਤਾਂ ਭਰਨੀਆਂ ਪੈਣਗੀਆਂ, ਕਦੋਂ ਪੈਸਾ ਮੈਨੂੰ ਵਾਪਸ ਮਿਲੇਗਾ, ਪਾਲਿਸੀ ਸ਼ੇਅਰ ਮਾਰਕੀਟ ਵਾਲੀ ਹੈ ਜਾਂ ਗਰੰਟਡ ਅਮਾਉਂਟ ਵਾਪਸੀ ਵਾਲੀ ਹੈ, ਇਹ ਸਾਰਾ ਕੁਝ ਤੁਹਾਨੂੰ ਪਤਾ ਹੋਣਾ ਚਾਹੀਦਾ। ਔਰ ਇਹ ਜਿਹੜੀ ਬੀਮਾ ਪਾਲਿਸੀ ਹੈ, ਇਹਦੇ ਵਿੱਚ ਮੇਰੀ Loan ਦਾ ਬੀਮਾ ਹੋਇਆ ਜਾਂ ਨਹੀਂ ਹੋਇਆ। ਐਸਾ ਤਾਂ ਨਹੀਂ ਕਿ Loan ਦਾ ਬੀਮਾ ਕੀਤਾ ਹੀ ਨਹੀਂ ਗਿਆ, ਇਹ 'ਚ ਸਿਰਫ ਮੇਰਾ ਬੀਮਾ ਕਰ ਦਿੱਤਾ ਗਿਆ। ਮੈਨੂੰ ਜੇ ਕੁਝ ਹੋ ਗਿਆ, ਉਹ 5-10 ਲੱਖ ਰੁਪਏ ਘਰ ਨੂੰ ਮਿਲ ਜਾਏਗਾ, ਹੋ ਸਕਦਾ ਤੁਹਾਡਾ Loan 50 ਲੱਖ ਦਾ ਹੋਵੇ। ਇਸ ਕਰਕੇ ਜਦੋਂ ਵੀ Loan ਲੈਂਦੇ ਹੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮੈਨੇਜਰ ਨੂੰ ਮਨਾ ਨਹੀਂ ਕਰ ਸਕਦੇ, ਉਹ ਤੁਹਾਡੀ ਬੀਮਾ ਪਾਲਿਸੀ Loan ਦੇ ਨਾਲ ਕਰੇਗਾ ਕਰੇਗਾ, ਤਾਂ ਘੱਟ ਤੋਂ ਘੱਟ ਆਪਣੇ Loan ਦੀ ਸਿਕਿਉਰਿਟੀ ਦੀ ਪਾਲਿਸੀ ਜ਼ਰੂਰ ਕਰਾ ਲਓ। ਬੇਸ਼ੱਕ ਤੁਹਾਨੂੰ 2-4 ਰੁਪਇਆ, 1000 ਰੁਪਇਆ ਉਹਦੇ ਵਾਸਤੇ ਭਰਨਾ ਪਵੇ, ਪਰ ਇੱਕ ਬੀਮਾ ਜ਼ਰੂਰ ਕਰਾ ਲਓ Loan ਦੇ ਨਾਲ, ਜਿਹਦੇ ਵਿੱਚ ਤੁਹਾਡੇ ਨਾਲ ਭਵਿੱਖ ਦੇ ਵਿੱਚ ਕੁਝ ਹੋਣ ਦੇ ਕਰਕੇ ਤੁਹਾਡੇ ਪਰਿਵਾਰ ਨੂੰ Loan ਦੀ ਕਿਸ਼ਤ ਨਾ ਭਰਨੀ ਪਵੇ। ਇਹੀ ਮੈਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਾਣਕਾਰੀ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਓ, ਕਿਸੇ ਦਾ ਭਲਾ ਹੋ ਸਕੇ। ਔਰ ਚੈਨਲ ਜੇ ਤੁਸੀਂ ਪਹਿਲੀ ਵਾਰ ਵੇਖ ਰਹੇ ਹੋ ਤਾਂ PUNJAB GYAN DARPAN channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਰਹਾਂਗਾ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।